ਅੱਜ ਸਵੇਰੇ ਤਕਰੀਬਨ 9 ਵਜੇ ਸਾਡੇ ਕੁਲੀਗ ਸਰਦਾਰਨੀ ਗੁਨੀਵ ਕੌਰ ਮਜੀਠੀਆ ਉਹਨਾਂ ਦੇ ਐਮਐਲਏ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਤੇ ਰੇਡ ਕੀਤਾ ਸਾਰ ਨੂੰ ਪਹਿਲੇ ਤੇ ਮੈਂ ਇਸ ਰੇਡ ਨੂੰ ਇਸ ਕੱਲ ਕਰ ਕੰਡੈਮ ਕਰਾਂਗਾ ਕਿ ਲੇਡੀ ਐਮਐਲਏ ਹੈ ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੰਟ ਲੈ ਕੇ ਆਂਦੇ ਨੇ ਨਾ ਉਹਨਾਂ ਨੂੰ ਉਤਲਾਹ ਦਿੱਤੀ ਹੈ ਤੁਸੀਂ ਰੇਡ ਕਰਦੇ ਹੋ ਇੱਕ ਲੇਡੀ ਐਮ ਐਲ اے ਦੇ ਬੈਡਰੂਮ ਤੱਕ ਚਲੇ ਜਾਂਦੇ ਹੋ ਉਹਨਾਂ ਦੀਆਂ ਲਮਾਰੀਆਂ ਫੋੜ ਲਈਂਦੇ ਹੋ ਮੈਂ ਸਮਝਦਾ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ ਇਹ ਪਹਿਲੀ ਵਾਰ ਨਹੀਂ ਵਿਜੀਲੈਂਸ ਨੇ ਕਮੀ ਬਣਾ ਲਈ ਇਸ ਤੋਂ ਪਹਿਲੇ ਸਾਡੇ ਕੁਲੀਗ ਸਾਸੁਪਾਲ ਸਿੰਘ ਖੇਰੇ ਦੇ ਇਸ ਸਿਮਲਰ ਰੇਡ ਕੀਤਾ ਗਿਆ ਸੀ ਉਦੋਂ ਵੀ ਉਹਨਾਂ ਦੇ ਬੈੱਡਰੂਮ ਦੇ ਵਿੱਚ ਅਰਲੀ ਬੋਨ ਨੇ ਜਦੋਂ ਤੇ ਉਹਨਾਂ ਦੇ ਵਾਈਫ ਬੈੱਡਰੂਮ ਵਿੱਚ ਸਰ ਤੁਸੀਂ ਬਿਨਾਂ ਇਤਲਾਹ ਦਿੱਤੇ ਉਹਨਾਂ ਦੇ ਬੈੱਡਰੂਮ ਚ ਘੁੱਸ ਗਏ ਦਰਵਾਜ਼ਾ ਭੰਨ ਕੇ ਅੰਦਰ ਚਲੇ ਗਏ ਤੁਸੀਂ ਪ੍ਰਾਈਵੇਸੀ ਨਹੀਂ ਵੇਖੀ ਤੁਸੀਂ ਇੱਜ਼ਤ ਮਾਨ ਨਹੀਂ ਵੇਖਿਆ ਹਰ ਮੈਂਬਰ ਜਿਹੜਾ ਇਲੈਕਟ ਹੋ ਕੇ ਆਂਦਾ ਉਹ ਲੱਖਾਂ ਵੋਟਾਂ ਤੇ ਇਲੈਕਸ਼ਨ ਜਿੱਤ ਕੇ ਆਂਦਾ ਮੈਂ ਸਮਝਣਾ ਇਹ ਤੌਰ ਤਰੀਕਾ ਜਿਹੜੀ ਮਾਨਦੀ ਸਰਕਾਰ ਦਾ ਇਹ ਟੋਟਲੀ ਇਮੋਰਲ ਹੈ ਮਾਨਨ ਦੀ ਜਿਹੜੀ ਕਰਪਟ ਸਰਕਾਰ ਹੈ ਜਿਹੜਾ ਅਨਬ੍ਰੇਜਨ ਐਕਟ ਇਹ ਜਿਹੜਾ ਐਕਟ ਕਰ ਰਹੇ ਨੇ ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਗਨਮ ਕਰਨਾ ਚਾਹੁੰਦਾ ਇਹ ਲੋਕ ਰਾਜ ਦੇ ਖਿਲਾਫ ਹੈ ਤੁਸੀਂ ਐਕਸ਼ਨ ਲੈਣਾ ਹੈ ਜੀ ਸਦਕੇ ਲੋ ਬਟ ਹਰ ਐਕਸ਼ਨ ਦਾ ਤੌਰ ਤਰੀਕਾ ਜਦੋਂ ਵੀ ਤੁਸੀਂ ਕਿਸੇ ਐਮਐਲਡੇ ਕਰ ਜਾਣਾ ਇਹਦਾ ਪਹਿਲਾ ਤਰੀਕਾ ਇਹ ਹੁੰਦਾ ਕਿ ਅਰੈਸਟ ਵਾਰੈਂਟ ਲੈ ਕੇ ਜਾਓ ਜਾਂ ਸਰਚ ਵਾਰੈਂਟ ਲੈ ਕੇ ਜਾਓ ਤੁਸੀਂ ਸਰਚ ਵਾਰੈਂਟ ਲੈ ਕੇ ਜੇ ਲੇਡੀ ਹੈ ਨੇ ਘਰ ਦੇ ਵਿੱਚ ਤੇ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਈਂਡਲੀ ਬੈਡਰੂਮ ਡਰਾਇੰਗ ਰੂਮ ਚ ਆਜੋ ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ ਤੌਰ ਤਰੀਕੇ ਤੋਂ ਇਸ ਗੱਲ ਦਾ ਮੈਂ ਸਪੈਸ਼ਲੀ ਜਿਹੜੇ ਸਪੀਕਰ ਨੇ ਸੰਧਵਾ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ ਸੰਧਵਾ ਸਾਹਿਬ ਸਰਕਾਰਾਂ ਆਂਦੀਆਂ ਤੇ ਜਾਂਦੀਆਂ ਰਹਿੰਦੀਆਂ ਹਨ ਤੁਹਾਡੇ ਮੁੱਖ ਮੰਤਰੀ ਨੂੰ ਵੀ ਗਲਤਫਹਿਮੀ ਹੈ ਕਿ ਅਗਲੇ 25 ਸਾਲ ਇਹ ਨਹੀਂ ਰਹਿਣਾ ਇਸ ਤੋਂ ਪਹਿਲੇ ਮੁੱਖ ਮੰਤਰੀ ਨੂੰ ਵੀ ਇੱਕ ਨੂੰ ਗਲਤਫਹਿਮੀ ਹੁੰਦੀ ਸੀ ਜਿਹਨੂੰ ਬਾਹਰ ਬੈਠਿਆਂ ਨੂੰ ਕਈ ਸਾਲ ਹੋ ਗਏ ਤੇ ਆਪਣੀ ਗਲਤਫਹਿਮੀ ਦੂਰ ਕਰੋ ਕਿਸੇ ਤੌਰ ਤਰੀਕੇ ਨਾਲ ਚਲੋ ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਨਹੀਂ ਨਾ ਤੁਹਾਡੇ ਦੇ ਦੋ ਤੇ ਨਾ ਤੁਹਾਡੀ ਵਿਜੀਲੈਂਸ ਕੋ ਕਿਸੇ ਨੂੰ ਡਰ ਤੇ ਖੌਫ ਹੈ ਪੰਜਾਬ ਦੇ ਲੋਕਾਂ ਨੇ ਜਿਹੜੇ ਅਮਨ ਪਸੰਦ ਨੇ ਜਿਹੜੇ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਨੇ ਉਹਨਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਸਖਤ ਇਤਰਾਜ਼ ਕੀਤਾ ਜਾਏ ਠੀਕ ਹੈ ਤੁਹਾਡੀ ਵਿਜੀਲੈਂਸ ਨੂੰ ਬਿਲਕੁਲ ਇਸ ਗੱਲ ਦੀ ਅਥਾਰਟੀ ਹੈ ਕਿ ਜਿੱਥੇ ਵੀ ਕੋਈ ਗਲਤ ਪ੍ਰੈਕਟਿਸ ਲੱਭੀ ਜਾਂਦੀ ਹੈ ਉੱਥੇ ਜ਼ਰੂਰ ਜਾ ਪਰ ਮੈਂ ਨਾਲ ਹੀ ਭਗਵੰਤ ਮਾਨ ਨੂੰ ਇਹ ਵੀ ਬੇਨਤੀ ਕਰੂੰਗਾ ਭਗਵੰਤ ਮਾਨ ਜੀ ਕਿ ਤੇ ਆਪਣੇ ਮੰਝੇ ਥੱਲੇ ਵੀ ਥੋੜਾ ਜਾ ਝਾੜੂ ਫੇਰ ਕੇ ਵੇਖ ਲੋ ਬੜਾ ਕੁਝ ਤੁਹਾਡੇ ਵਿੱਚ ਵੀ ਹੈ ਤੁਹਾਡੀਆਂ ਸਰਕਾਰਾਂ ਕੀ ਕੀ ਕਰ ਰਹੀਆਂ ਨੇ ਦਿੱਲੀ ਵਾਲੇ ਕੀ ਕੀ ਕਰ ਰਹੇ ਨੇ ਕਿਰਪਾ ਕਰਕੇ ਉਹਨਾਂ ਵੱਲ ਵੀ ਧਿਆਨ ਕਰੋ ਜੇ ਤੁਸੀਂ ਨਹੀਂ ਕਰੋਗੇ ਤੇ ਅਗਲੇ ਕਰਨਗੇ ਤਾਂ ਇਹ ਇਨਾਂ ਹੀ ਕਹਿੰਦਾ ਹੋਇਆ ਇਹ ਅਨ ਡੈਮੋਕਰੈਟਿਕ ਐਕਟ ਦੇ ਖਿਲਾਫ ਮੈਂ ਇਸ ਨੂੰ ਪਿੰਡਮ ਕਰਨਾ ਬਰੇਜ਼ਨ ਇਨਜਸਟਿਸ ਆਪ ਨੇ ਇਹਨਾਂ ਨੇ ਵਿਜੀਲੈਂਸ ਨੇ ਕੀਤੀ ਹੈ ਤੇ ਇਸ ਕਿਸਮ ਦੀ ਬਰੇਜ਼ਨ ਇਨਜਸਟਿਸ ਨੂੰ ਐਂਟੀ ਡੈਮੋਕਰੈਟਿਕ ਐਕਟ ਨੂੰ ਸਾਨੂੰ ਰੋਕਣਾ ਚਾਹੀਦਾ ਥੈਂਕ ਯੂ ਬਹੁਤ ਬਹੁਤ ਮੇਰਬਾਨ